ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਤ੍ਰਿਪਤਿ ਭਈ ਸਚ ਭੋਜਨ ਖਾਇਆ। ਮਨ ਤਨ ਰਸਨਾ ਨਾਮ ਧਿਆਇਆ। ਤ੍ਰਿਪਤਿ ਭਈ ਸਚ ਭੋਜਨ ਖਾਇਆ। ਮਨ ਤਨ ਰਸਨਾ ਨਾਮ ਧਿਆਇਆ। ਜੀਵਨਾ ਹਰਿ ਜੀਵਨਾ। ਜੀਵਨੁ ਹਰਿ ਜਪਿ ਸਾਧਸੰਗਿ। ਰਹਾਉ। ਅਨਿਕ ਪ੍ਰਕਾਰੀ ਬਸਤਰ ਓਢਾਏ। ਅਨਦਿਨੁ ਕੀਰਤਨੁ ਹਰਿ ਗੁਣ ਗਾਏ। ਹਸਤੀ ਰਥ ਅਸੁ ਅਸਵਾਰੀ। ਹਰਿ ਕਾ ਮਾਰਗੁ ਰਿਦੈ ਨਿਹਾਰੀ। ਮਨ ਤਨ ਅੰਤਰਿ ਚਰਨ ਧਿਆਇਆ। ਹਰਿ ਸੁਖ ਨਿਧਾਨ ਨਾਨਕ ਦਾਸਿ ਪਾਇਆ। ਮਨ ਤਨ ਅੰਤਰਿ ਚਰਨ ਧਿਆਇਆ। ਹਰਿ ਸੁਖ ਨਿਧਾਨ ਨਾਨਕ ਦਾਸਿ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਪੰਜਵਾਂ। ਤ੍ਰਿਪਤਿ ਭਈ ਸਚ ਭੋਜਨ ਖਾਇਆ। ਮਨ ਤਨ ਰਸਨਾ ਨਾਮ ਧਿਆਇਆ।